ਪਰ ਆਹ ਜਿਹੜੀ ਸਮੈਲ ਇੱਕ ਵੱਖਰੀ ਤੁਹਾਡੇ ਇਲਾਕੇ ਦੇ ਵਿੱਚ ਫੈਲੀ ਹੋਈ ਆ, ਇਹ ਸਮੈਲ ਫ਼ਸਲਾਂ ਦਾ ਨੁਕਸਾਨ ਹੋਣ ਦਾ ਕਰਕੇ ਗਲ ਗਈ ਆ ਜਿਹੜੀ
ਫਸਲਾਂ ਦੀ, ਹਾਂ, ਫਸਲਾਂ ਦੀ ਜ਼ਿਆਦਾ ਸਮੈਲ ਆ ਰਹੀ ਹੈ। ਤੇ ਉਸ ਤੋਂ ਇਲਾਵਾ ਜਿਹੜੇ ਹੁਣ ਪਸ਼ੂ ਉਦੋਂ ਜਿਹੜੇ ਮਰ ਗਏ ਸੀ ਜਿਹੜੇ, ਹਨਾ, ਪਾਣੀ ਦਾ ਕਰਕੇ ਰੁੜ੍ਹ ਕੇ ਆ ਗਏ, ਕੰਗਾਲ ਬਣ ਗਏ।
ਕੰਕਾਲ ਬਣ ਗਿਆ ਜਿਹੜਾ। ਕੰਕਾਲ।
ਉਹਨਾਂ ਨੂੰ ਹੁਣ ਜਿਹੜੀ ਉਹਨਾਂ ਦੀ ਸਮੈਲ ਫੈਲਣੀ ਸ਼ੁਰੂ ਹੋ ਗਈ ਆ। ਜੇ ਕਈਆਂ ਨੂੰ ਜਿਸ ਤਰ੍ਹਾਂ ਬਿਲਕੁਲ ਬਿਲਕੁਲ ਭਾਜੀ, ਹੁਣ ਜਿਵੇਂ ਅੱਜ ਹੀ ਸਾਡੇ ਪਿੰਡ ਦੇ ਵਿੱਚ ਦੋ ਪਸ਼ੂਆਂ ਨੂੰ ਸੱਪ ਨੇ ਕੱਟ ਲਿਆ ਤੇ ਡੰਗ ਮਾਰੇ, ਉਹਨਾਂ ਦੀ ਮੌਕੇ ਤੇ ਸ਼ਾਇਦ ਮੌਤ ਹੋ ਗਈ ਉਹਨਾਂ ਦੀ।
ਬਿਮਾਰੀਆਂ ਵੀ ਫੈਲ ਸਕਦੀਆਂ, ਮੁਸ਼ਕਲ ਹੋ ਸਕਦੀ।
ਤੇ ਮੌਤ ਹੋਣ ਦੇ ਕਾਰਨ ਮੈਨੂੰ ਲੱਗਦਾ ਕਿ ਜਿਵੇਂ ਉਹ ਕਿਤੇ ਵੀ ਉਹਨੂੰ ਜੇ ਦਬਾਉਣਗੇ ਨਾ ਕਿਤੇ, ਤੇ ਉਹ ਵੀ ਬਿਮਾਰੀਆਂ ਫੈਲਣਗੀਆਂ, ਹੋਰ ਤਾਂ ਕੁਛ ਨਹੀਂ ਹੈ ਜੀ।
ਤੇ ਇਹਦੇ ਨਾਲ ਫਿਰ ਨੁਕਸਾਨ ਵੀ ਹੋਣਗੇ।
ਨੁਕਸਾਨ ਹੋਣਗੇ, ਬਿਲਕੁਲ ਬਿਲਕੁਲ ਹੋਣਗੇ।
ਅੱਛਾ, ਕਿਸਾਨੀ ਕਿੱਧਰਲੇ ਪਾਸੇ ਹੈ ਇਸ ਟਾਈਮ ਦੇ ਉੱਤੇ? ਕਿਸਾਨ ਵੀਰ ਕੀ ਸੋਚ ਰਹੇ ਆ? ਕੁਝ ਦਿਨ ਪਹਿਲਾਂ ਆਪਾਂ ਕੁਝ ਕਿਸਾਨਾਂ ਨੂੰ ਤੁਹਾਡੇ ਪਿੰਡ ਦੇ ਨੂੰ ਮਿਲੇ ਸੀ, ਉਹ ਦਰਦ ਸੀ ਜਿਹੜਾ ਉਹਨਾਂ ਦਾ, ਕੋਸ਼ਿਸ਼ ਕੀਤੀ ਸੀ ਬਿਆਨ ਕਰਨ ਨੂੰ।
ਜੀ, ਜੀ।
ਕੋਸ਼ਿਸ਼ ਕਰਾਂਗੇ ਇੱਕ ਦੋ ਦਿਨ ਬਾਅਦ ਸਪੈਸ਼ਲ ਉਹ ਵੀ ਟਾਈਮ ਕੱਢਾਂਗੇ ਆਪਾਂ, ਉਹ ਦਰਦ ਬਿਆਨ ਕਰਾਂਗੇ। ਕਿਸ ਤਰ੍ਹਾਂ ਦੀ ਕਿਸਾਨੀ ਕਿਵੇਂ ਚੱਲ ਰਹੀ ਹੈ ਫਿਰ? ਬੰਦ ਆ ਸਾਰਾ ਕੁਝ ਇਸ ਟਾਈਮ ਦੇ ਉੱਤੇ?
ਪ੍ਰਬੰਧ ਭਾਜੀ ਇਵੇਂ ਆ ਕਿ ਹੁਣ ਜਿਹੜੀ ਇਹ ਫਸਲਾਂ ਦਾ ਤਕਰੀਬਨ ਤਕਰੀਬਨ ਨੁਕਸਾਨ ਹੋ ਗਿਆ।
ਨੁਕਸਾਨ ਹੋ ਗਿਆ।
ਕਿਉਂਕਿ ਸਾਡੇ ਪਿੰਡ ਦਾ ਜ਼ਿਆਦਾਤਰ ਰਕਬਾ ਜਿਹੜਾ ਸੀ, ਉਹ ਸਾਡੇ ਪਿੰਡ ਦੇ ਬੰਨ੍ਹ ਤੋਂ ਪਰਲੀ ਸਾਈਡ ਸੀ, ਉਧਰ ਸਾਰੇ ਦਰਿਆ ਵਗ ਗਿਆ। ਉਹ ਉੱਧਰ ਮਤਲਬ ਤਿੰਨਾਂ ਥਾਵਾਂ ਤੋਂ ਬੰਨ੍ਹ ਟੁੱਟਣ ਕਰਕੇ ਹਾਂ, ਉਹ ਤੇ ਬਿਲਕੁਲ ਜਿਹੜੀਆਂ ਨਾਲ ਹੀ ਬੰਨ੍ਹ ਤੇ ਜ਼ਮੀਨਾਂ, ਉਹਨਾਂ 'ਚ ਰੇਤਾ ਚੜ੍ਹ ਗਿਆ।
ਕਿਸਾਨ ਹਾਸ਼ੀਏ ਤੇ ਚਲਾ ਗਿਆ ਕਹਿ ਸਕਦੇ
ਜਿਹੜੀਆਂ ਦੂਜੀਆਂ ਵੀ ਜ਼ਮੀਨਾਂ ਸੀ, ਉਹਨਾਂ 'ਚ ਪਾਣੀ ਜ਼ਿਆਦਾ ਫਿਰ ਗਿਆ। ਉਹ ਹੁਣ ਪਤਾ ਨਹੀਂ ਹੈ ਕਿੰਨਾ ਟਾਈਮ ਉਹਨਾਂ ਨੂੰ ਲੱਗੇਗਾ ਫਿਰ।